ਇੱਕ ਦਿਨ ਮੈਨੂੰ ਫੋਨ ਆਉਂਦਾ ਹੈ, ਮੈਂ ਅਦਾਲਤ ਦੇ ਵਿੱਚ ਉਸ ਦਿਨ ਦੀਪ ਨੂੰ ਮਿਲ ਕੇ ਵਾਪਸ ਆ ਰਿਹਾ ਸੀ। ਫੋਨ ਆਉਂਦਾ ਹੈ ਮੈਨੂੰ, ਸਤਿ ਸ੍ਰੀ ਅਕਾਲ ਕਰਨ ਤੋਂ ਬਾਅਦ ਫੋਨ ਕਰਨ ਵਾਲਾ ਵਿਅਕਤੀ ਕਹਿੰਦਾ ਹੈ, ਜੀ izhar alam ਸਾਹਿਬ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ। ਹੁਣ ਮੇਰੇ ਨਾਲ ਕੀ ਗੱਲ ਕਰਨਾ ਚਾਹੁੰਦਾ izhar alam? ਮੈਂ izhar alam ਨੂੰ ਜਾਣਦਾ ਵੀ ਨਹੀਂ ਕਿਉਂਕਿ ਮੇਰੀ ਕੋਈ ਵਾਕਫੀਅਤ ਨਹੀਂ, ਪਰ ਮੈਨੂੰ ਇਹ ਪਤਾ ਹੈ ਕਿ ਸਾਡੇ ਜ਼ਿਲ੍ਹੇ ਦਾ ਇੱਕ ਬੜਾ ਜ਼ਾਲਿਮ ਆਫੀਸਰ ਰਹਿ ਚੁੱਕਾ ਹੈ। ਮੈਂ ਗੱਲ ਕੀਤੀ, ਕਹਿੰਦਾ ਤੈਨੂੰ ਪਤਾ ਹੈ ਕਿ Deep Sidhu ਦਾ ਕੇਸ ਜਿਸ ਜੱਜ ਦੇ ਕੋਲ ਹੈ ਮੇਰੀ ਕੁੜੀ ਹੈ, ਆਬਿਦਾ ਨੀਲੋਫਰ, ਜਿਹੜੀ Deep Sidhu ਦੇ ਕੇਸ ਦੇ ਵਿੱਚ ਜੱਜ ਸੀ ਉਹ izhar alam ਦੀ ਬੇਟੀ ਸੀ। ਤੇ ਕਹਿੰਦਾ ਜੇਕਰ Deep Sidhu ਨੂੰ ਉੱਥੋਂ ਕੱਢਣਾ ਹੈ ਨਾ ਕੇਸ ਦੇ ਵਿੱਚੋਂ ਤੇ ਸਾਡੇ ਨਾਲ ਗੱਲ ਕਰਨੀ ਪਵੇਗੀ। ਉਸ ਸਮੇਂ ਮੈਂ ਗੱਡੀ ਦੇ ਵਿੱਚ ਇਕੱਲਾ ਸੀ। ਮੈਂ ਕਿਹਾ ਜੀ ਤੁਸੀਂ ਗੱਲ ਕਰਨ ਦਾ ਸਮਾਂ ਤੈਅ ਕਰ ਲਓ, ਮੈਂ ਆਪਣੇ ਦੋਸਤਾਂ ਨਾਲ ਸਲਾਹ ਕਰਕੇ ਦੱਸਦਾ। ਮੈਂ ਬਾਬਾ ਬਖਸ਼ੀਸ਼ ਸਿੰਘ ਹੁਣਾਂ ਦੇ ਨਾਲ ਗੱਲ ਕੀਤੀ। ਬਾਬਾ ਜੀ ਦੇ ਉੱਪਰ ਵੀ ਇਹਨੇ ਬੜਾ ਤਸ਼ੱਦਦ ਕੀਤਾ ਸੀ izhar alam ਨੇ, ਤੇ ਬਾਬਾ ਬਖਸ਼ੀਸ਼ ਸਿੰਘ ਨੂੰ ਬਾਈ ਨੇਮ ਜਾਣਦਾ ਵੀ ਸੀ। ਮੈਂ ਕਿਹਾ ਠੀਕ ਹੈ ਜੀ, ਤੁਹਾਡੇ ਦੋ ਬੰਦੇ ਆ ਜਾਣ, ਮੈਂ ਤੇ ਬਾਬਾ ਬਖਸ਼ੀਸ਼ ਸਿੰਘ ਉੱਥੇ ਆਵਾਂਗੇ। ਇੱਕ ਹੋਟਲ ਦੇ ਵਿੱਚ ਵਕਤ ਮਿੱਥਿਆ ਗਿਆ, ਇਹ ਆਪ ਤੇ ਨਹੀਂ ਆਇਆ, ਦੋ ਬੰਦੇ ਆ ਗਏ। ਉਹਨਾਂ ਦੋ ਬੰਦਿਆਂ ਨੇ ਕਿਹਾ ਜੀ ਅਸੀਂ ਤੁਹਾਡੀ ਫੋਨ ਦੇ ਉੱਪਰ ਗੱਲ ਕਰਾਉਣੀ ਚਾਹੁੰਦੇ ਹਾਂ। ਫੋਨ ਦੇ ਉੱਪਰ ਜਦੋਂ ਗੱਲ ਕੀਤੀ ਤੇ ਮੈਂ ਫੋਨ ਬਾਬਾ ਬਖਸ਼ੀਸ਼ ਸਿੰਘ ਨੂੰ ਫੜਾ ਦਿੱਤਾ। ਉਹ ਕਹਿੰਦਾ ਤੁਸੀਂ ਕੌਣ ਬੋਲਦੇ ਹੋ? ਉਹ ਕਹਿੰਦਾ ਜੀ ਮੇਰੀ ਆਵਾਜ਼ ਨੂੰ ਪਛਾਣ ਲਓ, ਤੁਸੀਂ ਜਾਣਦੇ ਹੋਵੋਗੇ, ਮੈਂ ਬਾਬਾ ਬਖਸ਼ੀਸ਼ ਸਿੰਘ ਬੋਲਦਾ। ਕਹਿੰਦਾ ਫਿਰ ਸਾਡੇ ਨਾਲ ਇੱਕ ਗੱਲ ਕਰੋ ਕਿ ਤੁਸੀਂ ਸਾਰੇ ਜਿੰਨੇ ਦੀਪ ਦੇ ਵਾਕਫ ਤੇ ਦੋਸਤ ਹੋ, ਅਕਾਲੀ ਦਲ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ ਕਿਸੇ ਅਹੁਦੇ ਦੀ ਪ੍ਰਾਪਤੀ 'ਚ ਜੇ ਸਰਕਾਰ ਬਣ ਜਾਵੇ ਤੇ ਮੇਰੀ ਮਦਦ ਕਰੋ ਤੇ ਮੈਂ ਦੀਪ ਦੀ ਜ਼ਮਾਨਤ ਕਰਵਾ ਦਿੰਦਾ। ਤੁਸੀਂ ਵੇਖੋ, ਸਾਡੇ ਕੋਲ ਤਾਂ ਨਾ ਅਕਾਲੀ ਦਲ ਦਾ ਕੋਈ ਅਹੁਦਾ ਸੀ ਨਾ ਕੁਛ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਜ਼ਾਲਮ ਅਫਸਰਾਂ ਦੀ ਅੱਖ ਕੇਵਲ ਅਕਾਲੀ ਦਲ ਤੇ ਕਿਉਂ, ਕਾਂਗਰਸ ਤੇ ਨਹੀਂ, ਹੋਰ ਕਿਸੇ ਪਾਰਟੀ 'ਚ ਨਹੀਂ, ਕਿਉਂ? ਕਿਉਂਕਿ ਇਹਨਾਂ ਨੂੰ ਪਹਿਲਾਂ ਉਸੇ ਪਾਰਟੀ ਦੇ ਵਿੱਚ ਅਹੁਦੇ ਮਿਲ ਚੁੱਕੇ ਸੀ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਤੇ ਸੱਚ ਕਹਿ ਰਿਹਾ ਕਿ ਉਸਨੇ ਫੋਨ ਦੇ ਉੱਪਰ ਜੋ ਕੁਝ ਸਾਨੂੰ ਕਿਹਾ, ਉਹਦਾ ਕਾਰਨ ਕੀ ਸੀ? ਕਿਉਂਕਿ ਇਸ ਪਾਰਟੀ ਨੇ ਹੀ ਇਹਨਾਂ ਜ਼ਾਲਮ ਪੁਲਿਸ ਅਫਸਰਾਂ ਦੇ ਵਾਸਤੇ ਰਾਹ ਖੋਲ੍ਹੇ, ਦਰਵਾਜ਼ੇ ਖੋਲ੍ਹੇ। ਚੱਲਣੇ ਤਾਂ ਕੇਸ ਚਾਹੀਦੇ ਸੀ ਕਿ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਹੈ, ਸਾਡੀਆਂ ਬੱਚੀਆਂ ਨੂੰ ਥਾਣਿਆਂ 'ਚ ਬੇਪਤ ਕੀਤਾ ਹੈ, ਪੰਜਾਬ ਦੀ ਨੌਜਵਾਨੀ ਨੂੰ ਲਵਾਰਸ ਲਾਸ਼ਾਂ 'ਚ ਬਦਲ ਦਿੱਤਾ ਹੈ। ਪੂਹਲੇ ਵਰਗੇ ਜ਼ਾਲਮ, ਮੈਂ ਜਦੋਂ ਪੂਹਲੇ ਦੇ ਉੱਪਰ ਲਿਖ ਰਿਹਾ ਸੀ, ਹਾਲਾਤ ਐਵੇਂ ਦੇ ਬਣੇ ਕਿ ਮੈਨੂੰ ਵੀ ਜਿਹੜੇ ਉਹਦੇ ਖਿਲਾਫ ਜੂਝ ਰਹੇ ਸੀ ਮੈਦਾਨ ਦੇ ਉੱਪਰ ਬਾਬਾ ਦੀਪ ਸਿੰਘ ਹੁਣੀ, ਉਹਨਾਂ ਦੇ ਨਾਲ ਰਹਿਣ ਦਾ ਲਗਾਤਾਰ ਮੌਕਾ ਮਿਲਿਆ, ਕਿਉਂਕਿ ਮੇਰੀ ਵੀ ਮਜਬੂਰੀ ਸੀ ਕਿ ਉਹਨਾਂ ਦੇ ਨਾਲ ਹੀ ਮੈਂ ਰਹਿ ਕੇ ਆਪਣੀ ਜਾਨ ਬਚਾ ਸਕਦਾ ਸੀ।
ਸੋ ਉਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਪੂਹਲੇ ਦੇ ਗਵਾਹਾਂ ਦੇ ਬਾਰੇ, ਉਹਦੇ ਕੇਸਾਂ ਦੇ ਬਾਰੇ ਗੱਲਬਾਤ ਕਰਦੇ ਸੀ ਤੇ ਲੋਕ ਜਿਹੜੇ ਮਸਲੇ ਸਾਹਮਣੇ ਲੈ ਕੇ ਆਉਂਦੇ ਸੀ, ਤੁਸੀਂ ਹੈਰਾਨ ਹੋ ਜਾਓਗੇ। ਮੈਂ ਉਹਨਾਂ ਭਾਂਡਿਆਂ ਦੀ ਗੱਲ ਕਰ ਰਿਹਾ ਕਿ ਪਾਤਸ਼ਾਹ ਤੇ ਕਹਿੰਦੇ ਨੇ ਕਿ ਭਾਂਡਾ ਉਹੀ ਚੰਗਾ ਹੈ, ਭਾਂਡਾ ਹੱਛਾ ਸੋਏ ਜੋ ਤਿਤ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਵਸੀ। ਇਹ ਕੁਝ ਐਵੇਂ ਪੰਜਾਬ ਦੇ ਮਲੀਨ ਭਾਂਡੇ ਨੇ ਜਿਹੜੇ ਜਿੰਨੇ ਮਰਜ਼ੀ ਧੋਣ ਦਾ ਯਤਨ ਕਰੀਏ ਇਹਨਾਂ ਨੇ ਚੰਗੇ ਨਹੀਂ ਜੇ ਹੋਣਾ। ਇੱਕ ਗੱਜਣ ਸਿੰਘ ਦਾ ਕਤਲ ਹੋਇਆ। ਮੈਂ ਤੇ ਹੈਰਾਨ ਆ, ਮੇਰੇ ਕੋਲ ਇੱਕ ਫਾਈਲ ਪਈ ਹੈ ਕਿ ਪੂਹਲੇ ਨੂੰ ਜਿੰਨੇ ਸਰਕਾਰੀ ਹਥਿਆਰ ਦਿੱਤੇ ਗਏ, ਮੇਰੇ ਖਿਆਲ ਦੇ ਨਾਲ ਪੰਜਾਬ 'ਚ ਕਿਸੇ ਦੇ ਕੋਲ ਵੀ ਓਨੇ ਨਹੀਂ ਹੋਣਗੇ ਸਰਕਾਰ ਤੋਂ ਬਿਨਾਂ। ਔਰ ਉਹ ਹਥਿਆਰ ਦਿੱਤੇ ਗਏ ਜਿਨ੍ਹਾਂ ਨੂੰ ਪ੍ਰੋਹਿਬਿਟਡ ਬੋਰ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਜਨਰਲ ਪਰਪਸ ਮਸ਼ੀਨ ਗਨ ਵੀ ਸ਼ਾਮਲ ਸੀ। ਲਿਸਟਾਂ ਮੇਰੇ ਕੋਲ ਪਈਆਂ ਨੇ, ਹਾਈ ਕੋਰਟ ਦੇ ਵੱਲੋਂ ਕਢਵਾਈਆਂ ਗਈਆਂ ਸੀ। ਇੱਕ ਗੱਜਣ ਸਿੰਘ ਨਾਮ ਦਾ ਨਿਹੰਗ, ਪੂਹਲੇ ਨੂੰ ਸ਼ੱਕ ਪੈ ਗਿਆ ਕਿ ਇਹ ਸ਼ਾਇਦ ਮੇਰੇ ਵਿਰੋਧ 'ਚ ਚੱਲਦਾ ਹੈ। ਉਹ ਉਸ ਨੂੰ ਬਿਆਸ ਦਰਿਆ ਦੇ ਉੱਪਰ ਟੁਕੜੇ ਟੁਕੜੇ ਕਰਕੇ ਮੱਛੀਆਂ ਨੂੰ ਪਾਇਆ ਗਿਆ ਤੇ ਹੱਸ ਰਿਹਾ ਪੂਹਲਾ ਸ਼ਰਾਬ ਪੀ ਕੇ ਕਿ ਮੱਛੀਆਂ ਨੂੰ ਖਾ ਲੈਣ ਦਿਓ, ਕੱਲ੍ਹ ਨੂੰ ਮੱਛੀਆਂ ਅਸੀਂ ਇੱਥੋਂ ਹੀ ਖਾਣੀਆਂ। ਇੱਕ ਬਿਲਕੁਲ ਮੈਂ ਤੁਹਾਨੂੰ ਇੱਕ ਹੋਰ ਕੇਸ ਦੱਸਦਾ, ਵਿਸ਼ਾ ਤਾਂ ਹੋਰ ਸੀ, ਮੈਂ ਗੱਲਾਂ ਹੋਰ ਛੋਹ ਲਈਆਂ ਨੇ। ਮੈਂ ਇੱਕ ਹੋਰ ਕੇਸ ਤੁਹਾਡੇ ਨਾਲ ਸਾਂਝਾ ਕਰਦਾ। ਇੱਕ ਵਿਚਾਰੀ ਘਰ ਦੇ ਵਿੱਚੋਂ ਬਿਲਕੁਲ ਮਾਨਸਿਕ ਤੌਰ ਤੇ ਦੁਖੀ ਸਾਡੀ ਬਜ਼ੁਰਗ ਔਰਤ ਕਿਤੇ ਘੁੰਮ ਰਹੀ ਸੀ, ਜਿਸ ਤਰ੍ਹਾਂ ਆਮ ਕਈ ਵਾਰੀ ਬੀਬੀਆਂ ਘਰਾਂ ਚੋਂ ਬਾਹਰ ਨਿਕਲ ਜਾਂਦੀਆਂ ਨੇ, ਦਿਮਾਗੀ ਤਵਾਜ਼ਨ ਠੀਕ ਨਹੀਂ ਹੁੰਦਾ। ਪੂਹਲੇ ਨੇ ਕੀ ਕੀਤਾ, ਉਸ ਔਰਤ ਨੂੰ ਆਪਣੇ ਡੇਰੇ ਲੈ ਗਿਆ। ਕੁਝ ਸਰੋਤਾਂ ਨੇ ਤਾਂ ਸਾਡੇ ਕੋਲ ਇਹ ਗਵਾਹੀ ਵੀ ਦਰਜ ਕਰਾਈ ਕਿ ਉਸ ਬਜ਼ੁਰਗ ਔਰਤ ਦੇ ਨਾਲ ਵੀ ਸ਼ਰਾਬ ਪੀ ਕੇ ਬਲਾਤਕਾਰ ਕੀਤਾ ਗਿਆ। ਉਹਦੇ ਤੋਂ ਬਾਅਦ ਉਸ ਬਜ਼ੁਰਗ ਔਰਤ ਨੂੰ, ਜਿਹਦੀ ਉਮਰ ਸੱਠ ਬਾਹਠ ਸਾਲ ਤੋਂ ਉੱਪਰ ਸੀ, ਉਸ ਔਰਤ ਦੀ ਛਾਤੀ ਦੇ ਨਾਲ ਬੰਬ ਬੰਨ੍ਹਿਆ ਜਾਂਦਾ ਹੈ ਤੇ ਉਸ ਬੰਬ ਨੂੰ ਡੈਟੋਨੇਟਰ ਦੀ ਮਦਦ ਦੇ ਨਾਲ ਫਟਾ ਦਿੱਤਾ ਜਾਂਦਾ ਹੈ ਤੇ ਔਰਤ ਦੇ ਟੁਕੜੇ ਟੁਕੜੇ ਹੋ ਕੇ ਉੱਡ ਜਾਂਦੇ ਨੇ। ਤੇ ਦਰਜ ਕੇਸ ਕੀ ਕਰਾਇਆ ਜਾਂਦਾ ਹੈ ਕਿ ਇਹ ਔਰਤ ਖਾਲਿਸਤਾਨੀ ਖਾੜਕੂਆਂ ਨੇ ਮਨੁੱਖੀ ਬੰਬ ਬਣਾ ਕੇ ਮੈਨੂੰ ਖਤਮ ਕਰਨ ਵਾਸਤੇ ਭੇਜੀ ਸੀ। ਇੰਨਾ ਕੁਛ ਜ਼ੁਲਮ ਇਹਨਾਂ ਅਫਸਰਾਂ ਦੀ ਰਹਿਨਮਾਈ ਹੇਠ ਹੁੰਦਾ ਹੈ ਤੇ ਉਹ ਅਫੀਸਰ ਜਿਹੜੇ ਨੇ ਉਹ ਸਰਕਾਰ ਦੇ ਵਿੱਚ ਅਹੁਦੇ ਮਾਣਦੇ ਨੇ, ਉਹ ਸਰਕਾਰ ਦੇ ਵਿੱਚ ਜਿਸ ਸਰਕਾਰ ਨੂੰ ਚਲਾਉਣ ਵਾਲੀ ਉਹ ਪੰਥਕ ਧਿਰ ਹੈ ਜਿਹੜੀ ਸ਼ਹਾਦਤਾਂ ਦੇ ਵਿੱਚੋਂ ਪੈਦਾ ਹੋਈ ਸੀ। ਸੋ ਜੇ ਵੇਖਿਆ ਜਾਵੇ ਇਹਨਾਂ ਗੁਨਾਹਾਂ ਨੂੰ ਤਾਂ ਇਹ ਗੁਨਾਹ ਐਸੇ ਨੇ ਜਿਨ੍ਹਾਂ ਕੌਮ ਨੂੰ ਇੱਕ ਸਦੀ ਪਿੱਛੇ ਸੁੱਟ ਦਿੱਤਾ ਹੈ।
ਉਹ ਕਿਹੜਾ ਸਮਾਂ ਸੀ ਜਦੋਂ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਸੀ, ਜਦੋਂ ਅਸੀਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਸੀ, ਜਾਂ ਫਿਰ ਜਦੋਂ ਅਸੀਂ ਪੰਜਾਬੀ ਬੋਲੀ ਦੀ ਗੱਲ ਕਰਦੇ ਸੀ? ਉਹ ਕਿਹੜਾ ਸਮਾਂ ਹੈ ਜਿੱਥੇ ਸਾਡੇ ਨਾਲ ਵਿਸਾਹਘਾਤ ਨਹੀਂ ਹੋਏ ਤੇ ਜਿੱਥੇ ਜਿੱਥੇ ਇਸ ਸਾਡੀ ਪੰਥਕ ਧਿਰ ਨੇ ਖੜੇ ਹੋਣਾ ਸੀ, ਪੰਥਕ ਧਿਰ ਨੇ ਹਮੇਸ਼ਾ ਉੱਥੋਂ ਪਾਸਾ ਵੱਟ ਲਿਆ। ਔਰ ਜਿਸ ਤਰ੍ਹਾਂ ਦੇ ਨਾਲ ਆਹ ਹੁਣ ਸਾਰਾ ਵਰਤਾਰਾ ਵਾਪਰਿਆ, ਇੱਕ ਆਸ ਨੇ ਜਨਮ ਲਿਆ ਸੀ ਕਿ ਸ਼ਾਇਦ ਇਹਨਾਂ ਗੁਨਾਹਾਂ ਦੀ ਕਬੂਲੀ ਤੋਂ ਬਾਅਦ ਇਹ ਫਿਰ ਪੰਥਕ ਵਿਚਾਰਧਾਰਾ ਨੂੰ ਅਪਣਾ ਲੈਣਗੇ। ਪਰ ਇਹਨਾਂ ਦੇ I T wing ਦੇ ਵੱਲੋਂ, ਹੁਣ ਜੇ ਮੈਂ ਕਹਾਂ ਕਿ ਇਹਨਾਂ ਦਾ ਉਹ I T wing ਨਹੀਂ, ਤੇ ਫਿਰ ਇਹਨਾਂ ਦੀ ਕਿਸੇ ਰਾਜਨੀਤਿਕ ਧਿਰ ਨੂੰ ਬਿਲਕੁਲ ਜਨਤਕ ਤੌਰ ਤੇ ਉਸ ਦੇ ਨਾਲੋਂ ਪਾਸਾ ਵੱਟਣਾ ਚਾਹੀਦਾ ਕਿ ਇਸ ਨਾਲ ਸਾਡਾ ਕੋਈ ਸੰਬੰਧ ਨਹੀਂ। ਜਿਸ ਤਰ੍ਹਾਂ ਦੇ ਨਾਲ ਸਿੰਘ ਸਾਹਿਬਾਨ ਦੇ ਉੱਪਰ ਚਿੱਕੜ ਉਛਾਲਿਆ ਜਾ ਰਿਹਾ ਤੇ ਜਿਸ ਤਰ੍ਹਾਂ ਦਾ ਇੱਕ ਮਾਹੌਲ ਪੈਦਾ ਕੀਤਾ ਜਾ ਰਿਹਾ, ਉਹਦੇ ਤੋਂ ਫਿਰ ਸਾਡੇ ਸਾਰਿਆਂ ਦੇ ਮਨਾਂ ਵਿੱਚ ਇਹ ਗੱਲ ਆ ਗਈ ਹੈ ਕਿ ਨਹੀਂ, ਇਹ ਹੁਣ ਕਦੀ ਵੀ ਪੰਥਕ ਵਿਚਾਰਧਾਰਾ ਦਾ ਹਿੱਸਾ ਬਣ ਹੀ ਨਹੀਂ ਸਕਦੇ। ਇਹਨਾਂ ਦੇ ਮਨਾਂ ਦੇ ਅੰਦਰ ਜੋ ਕੁਝ ਪਿਆ ਹੈ ਉਹ ਰਾਜਨੀਤਿਕ ਲਾਲਸਾ ਤੋਂ ਵੱਧ ਕੁਝ ਨਹੀਂ ਹੈ। ਮੋਗੇ ਦੀ ਕਾਨਫਰੰਸ ਦੇ ਵਿੱਚ ਜਦੋਂ ਅਕਾਲੀ ਦਲ ਦੇ ਬਾਰੇ ਇਹ ਐਲਾਨ ਕਰ ਦਿੱਤਾ ਗਿਆ ਸੀ ਨਾ ਕਿ ਇਹ ਪੰਥ ਨਹੀਂ ਪੰਜਾਬੀ ਪਾਰਟੀ ਹੈ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉਹਨਾਂ ਨੇ ਪੰਥ ਦੇ ਨਾਲ ਆਪਣੇ ਸਾਰੇ ਸਰੋਕਾਰ ਖਤਮ ਕਰ ਲਏ ਨੇ, ਜਿਹੜੀ ਵੈਸੇ ਇੱਕ ਬਹੁਤ ਹੀ ਜ਼ਿਆਦਾ ਇੱਕ ਦਰਦ ਵਾਲੀ ਗੱਲ ਹੈ ਕਿ ਇੱਕ ਖਿੱਤੇ ਦੀ ਧਿਰ ਜਿਹੜੀ ਹੈ ਉਹ ਜਿਨ੍ਹਾਂ ਕੌਮੀ ਮੁੱਦਿਆਂ ਦੇ ਵਾਸਤੇ ਰਾਜਨੀਤਿਕ ਮੁਹਾਜ਼ ਬਣੀ ਸੀ, ਅੱਜ ਉਹ ਪੰਜਾਬੀਆਂ ਦੇ ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚੋਂ ਆਪਣਾ ਵਕਾਰ ਗਵਾ ਚੁੱਕੀ ਹੈ। ਇਸ ਦਾ ਦਰਦ ਸਾਨੂੰ ਸਾਰਿਆਂ ਨੂੰ ਹੀ ਹੈ ਕਿ ਉਹ ਅਸੀਂ ਸਾਰੇ ਕਿਤੇ ਨਾ ਕਿਤੇ ਉਸ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ, ਸਾਡੇ ਵਡੇਰੇ ਜੁੜੇ ਹੋਏ ਸੀ। ਮੈਨੂੰ ਯਾਦ ਹੈ ਕਿ ਸਾਡੇ ਬਜ਼ੁਰਗਾਂ ਨੂੰ ਤੇ ਅਕਾਲੀ ਦਲ ਤੋਂ ਬਿਨਾਂ ਕਿਸੇ ਹੋਰ ਨੂੰ ਵੋਟ ਪਾਉਣੀ ਜਿਹੜੀ ਹੈ ਇੱਕ ਬੜਾ ਵੱਡਾ ਗੁਨਾਹ ਲੱਗਦਾ ਸੀ। ਪਰ ਅੱਜ ਕਾਰਨ ਕੀ ਹੈ, ਉਸ ਕਾਰਨ ਦੀ ਸਮੀਖਿਆ ਨਹੀਂ ਕੀਤੀ ਜਾ ਰਹੀ। ਅਸੀਂ ਸੋਚ ਰਹੇ ਕਿ ਸ਼ਾਇਦ ਅਕਾਲ ਤਖਤ ਸਾਹਿਬ ਤੇ ਜਾ ਕੇ ਗੁਨਾਹਾਂ ਨੂੰ ਕਬੂਲ ਕਰ ਲਿਆ ਤੇ ਸੁਰਖਰੂ ਹੋ ਗਏ। ਨਹੀਂ, ਕਬੂਲ ਕਰਨ ਤੋਂ ਬਾਅਦ ਕੀ ਅਸੀਂ ਪੰਥਕ ਵਿਚਾਰਧਾਰਾ ਨੂੰ ਕਬੂਲ ਕਰਦੇ ਹਾਂ, ਸੁਰਖਰੂ ਫੇਰ ਹੋ ਸਕਾਂਗੇ। ਭਾਈ ਨਰੈਣ ਸਿੰਘ ਉਹਨਾਂ ਦੇ ਵਰਤਾਰੇ 'ਚ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਅਜੇ ਕੇਸ ਅਦਾਲਤ ਦੇ ਵਿੱਚ ਹੈ। ਪਰ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ, ਭਾਈ ਨਰੈਣ ਸਿੰਘ ਨੂੰ ਜਿਸ ਤਰ੍ਹਾਂ ਕਿਹਾ ਗਿਆ ਕਿ ਉਹ ਇੱਕ ਕ੍ਰਿਮੀਨਲ ਹੈ, ਉਹ ਇੱਕ ਜਰਾਇਮ ਪੇਸ਼ਾ ਵਿਅਕਤੀ ਹੈ, ਇਹ ਬਿਲਕੁਲ ਗਲਤ ਗੱਲ ਸੀ। ਮੈਂ ਤਕਰੀਬਨ ਸਤਾਈ ਸਾਲ ਤੋਂ ਅਠਾਈ ਸਾਲ ਤੋਂ ਉਹਨਾਂ ਨੂੰ ਜਾਣਦਾ। ਜਿਸ ਬੰਦੇ ਨੇ ਡਬਲ ਐਮ ਏ ਕੀਤੀ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈੱਡ ਪ੍ਰਚਾਰਕ ਰਿਹਾ ਹੈ, ਜਿਸ ਇਨਸਾਨ ਨੇ ਉੱਨੀ ਸੌ ਅਠੱਤਰ ਤੋਂ ਲੈ ਕੇ ਚੁਰਾਸੀ ਤੱਕ ਸੰਤ ਜਰਨੈਲ ਸਿੰਘ ਹੋਣਾਂ ਦਾ ਸੰਗ ਮਾਣਿਆ, ਜਿਸ ਇਨਸਾਨ ਨੇ ਉਹ ਕਿਤਾਬਾਂ ਲਿਖੀਆਂ ਨੇ ਜਿਨ੍ਹਾਂ ਦੀ ਕੌਮ ਨੂੰ ਲੋੜ ਸੀ, ਛਿਹੱਤਰ ਤੋਂ ਲੈ ਕੇ ਛਿਹੱਤਰ ਤੋਂ ਵੀ ਪਿੱਛੇ ਚਲੀ ਜੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਰਜੀਵ ਲੌਂਗੋਵਾਲ ਸਮਝੌਤੇ ਤੱਕ ਜੇ ਇੱਕ ਵੱਡੀ ਕਿਤਾਬ ਦੇ ਰੂਪ 'ਚ ਸਿੱਖਾਂ ਦੀ ਝੋਲੀ 'ਚ ਪਾਇਆ ਜਿਹਦੇ 'ਚ ਸਾਰੇ ਦਸਤਾਵੇਜ਼ ਨੇ ਇਹਨਾਂ ਤੀਹ ਸਾਲਾਂ ਦੇ, ਤੇ ਭਾਈ ਨਰੈਣ ਸਿੰਘ ਹੈ। ਸੰਤ ਜਰਨੈਲ ਸਿੰਘ ਦੇ ਸਾਰੇ ਵਿਖਿਆਨਾਂ ਨੂੰ ਜੇਕਰ ਲਿਖਤੀ ਰੂਪ 'ਚ ਸਿੰਘ ਗਰਜ ਕਿਤਾਬ 'ਚ ਲੈ ਕੇ ਆਇਆ ਤੇ ਭਾਈ ਨਰੈਣ ਸਿੰਘ ਹੈ। ਜੀਬੀ ਸਿੰਘ ਨੇ ਜਿਹੜੀ ਕਿਤਾਬ ਲਿਖੀ ਸੀ ਕਨਸਪੀਰੇਸੀ ਆਫ ਖਾਲਿਸਤਾਨ, ਜਿਹਦੇ 'ਚ ਸਿੱਖਾਂ ਨੂੰ ਬਹੁਤ ਗਲਤ ਪੇਸ਼ ਕੀਤਾ ਗਿਆ ਸੀ ਸਾਡੀ ਸੰਘਰਸ਼ ਵਾਲੀ ਧਿਰ ਨੂੰ, ਜੇ ਉਹਦਾ ਜਵਾਬ ਦਿੱਤਾ ਹੈ ਕਿਤਾਬ ਲਿਖ ਕੇ ਖਾਲਿਸਤਾਨ ਦੀ ਸਾਜ਼ਿਸ਼ ਤੇ ਉਹ ਭਾਈ ਨਰੈਣ ਸਿੰਘ ਹੈ। ਸਰਬੱਤ ਖਾਲਸਾ ਦੇ ਸਮੇਂ ਸਰਬੱਤ ਖਾਲਸਾ ਦਾ ਵਿਧੀ ਵਿਧਾਨ ਕੀ ਹੋਵੇ, ਜੇ ਇਹਦੇ ਬਾਰੇ ਕਿਤਾਬ ਲਿਖੀ ਹੈ ਤੇ ਭਾਈ ਨਰੈਣ ਸਿੰਘ ਹੈ। ਤੇ ਜਿੰਨਾ ਉਹਨੇ ਸੰਤਾਪ ਹੰਢਾਇਆ, ਉਸ ਨੂੰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਕ੍ਰਿਮੀਨਲ ਹੈ? ਜਿਹੜਾ ਉਹਨੇ ਸੰਤਾਪ ਹੰਢਾਇਆ ਤੇ ਉਹ ਸੰਤਾਪ ਆ ਜਿਹੜਾ ਕੌਮੀ ਸੰਘਰਸ਼ ਦੇ ਵਿੱਚ ਜੂਝਦਿਆਂ ਹੰਢਾਇਆ। ਅਠਾਰਾਂ ਸਾਲ ਲਗਾਤਾਰ ਉਸ ਬੰਦੇ ਦੇ ਉੱਪਰ ਕੇਸ ਚੱਲਦੇ ਆ ਰਹੇ ਨੇ, ਹਰ ਜਗ੍ਹਾ ਦੇ ਉੱਪਰ ਹਰ ਪੁਲਿਸ ਏਜੰਸੀ ਦੇ ਬਾਅਦ ਤਸ਼ੱਦਦ ਚੱਲਿਆ ਤੇ ਉਹਨੇ ਕ੍ਰਾਈਮ ਕੀ ਕੀਤਾ? ਤੇ ਸਭ ਤੋਂ ਵੱਡੀ ਗੱਲ ਕਿ ਜਿੰਨੇ ਕੁ ਉਹਦੇ ਉੱਪਰ ਕੇਸ ਪਾਏ ਉਹ ਸਾਰਿਆਂ ਦੇ ਵਿੱਚੋਂ ਬਰੀ ਵੀ ਹੋਇਆ। ਤੇ ਮੈਂ ਹੈਰਾਨ ਰਹਿ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ committee, executive committee, Shiromani Gurdwara Prabandhak committee ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਕਹਿ ਰਹੀ ਹੈ ਕਿ ਨਰੈਣ ਸਿੰਘ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਬੜੀ ਅਜੀਬ ਗੱਲ ਹੈ ਵੀ ਜਿਹੜੀ ਪੰਥਕ ਧਿਰ ਨੇ ਪੰਥਕ ਅਖਵਾਉਂਦਿਆਂ ਹੋਇਆਂ ਸਿੱਖਾਂ ਦੇ ਕਤਲੇਆਮ ਨੂੰ ਕਬੂਲਿਆ, ਉਹਨਾਂ ਨੂੰ ਤੇ ਛੇਕਿਆ ਨਹੀਂ। ਜਿਨ੍ਹਾਂ ਨੇ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਾਈਬਲ ਕਾਂਡ ਹੋਇਆ, ਦੋਸ਼ੀ ਪੁਲਿਸ ਅਫਸਰ ਅਹੁਦਿਆਂ ਤੇ ਲਾਏ, ਪੰਜਾਬ ਦਾ ਘਾਣ ਹੋਇਆ, ਰਾਜਨੀਤਿਕ ਤੌਰ ਤੇ ਨੈਤਿਕ ਆਧਾਰ ਗਵਾ ਚੁੱਕੇ ਆ, ਉਹਨਾਂ ਨੂੰ ਤੇ ਛੇਕਿਆ ਨਹੀਂ। ਭਾਈ ਨਰੈਣ ਸਿੰਘ ਨੂੰ ਛੇਕਣ ਦੀ ਗੱਲ ਆ ਗਈ। ਸੋ ਇਹ ਸਾਰੀਆਂ ਗੱਲਾਂ ਸਾਨੂੰ ਕਿਤੇ ਨਾ ਕਿਤੇ ਬੜੀ ਸੰਜੀਦਗੀ ਦੇ ਨਾਲ ਵਿਚਾਰਨੀਆਂ ਪੈਣਗੀਆਂ ਕਿ ਪੰਜਾਬ ਨੂੰ ਇੱਕ ਰਾਜਨੀਤਿਕ ਤੌਰ ਤੇ ਖਿੱਤੇ ਦੀ ਧਿਰ ਦੀ ਲੋੜ ਆ ਤੇ ਅਕਾਲੀ ਦਲ ਨੂੰ ਆਪਣੇ ਪੰਥਕ ਅਕਸ ਨੂੰ ਪਛਾਣਨਾ ਪਵੇਗਾ। ਇਹ ਜਿਹੜੇ ਭਾਂਡੇ ਪ੍ਰਮਾਤਮਾ ਨੇ ਬਣਾਏ ਨੇ, ਉਹ ਕੋਸ਼ਿਸ਼ ਕਰਨ ਕਿ ਇਹ ਭਾਂਡੇ ਸੰਸਾਰ ਨੂੰ ਕੁਝ ਚੰਗਾ ਦੇ ਕੇ ਜਾਣ। ਭਾਂਡਾ ਤੇ ਉਹੀ ਹੁੰਦਾ ਹੈ, ਉਹਦੇ ਚੋਂ ਅੰਮ੍ਰਿਤ ਵੀ ਪਿਆਇਆ ਜਾ ਸਕਦਾ, ਉਹਦੇ ਚੋਂ ਸ਼ਰਾਬ ਵੀ ਪਿਆਈ ਜਾ ਸਕਦੀ ਹੈ। ਸੋ ਉਹ ਭਾਂਡੇ ਬਣਨ ਦਾ ਯਤਨ ਕਰੀਏ ਕਿ ਭਾਂਡਾ ਹੱਛਾ ਸੋਏ ਜੋ ਤੁਧ ਭਾਵਸੀ।
ਉਂਝ ਦੇ ਨਾ ਬਣੀਏ ਕਿ ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਵਸੀ। ਮਲੀਨ ਭਾਂਡੇ ਬਣਨ ਦਾ ਯਤਨ ਨਾ ਕਰੀਏ। ਅਕਸਰ ਅਸੀਂ ਸਾਰੇ ਇਸ ਸੰਸਾਰ ਤੋਂ ਚਲੇ ਜਾਣਾ, ਇਸ ਭਾਂਡੇ ਨੇ ਇਤਨਾ ਕੁ ਲਾਗੇ ਠਣਕਾ ਟੁੱਟ ਜਾਣਾ, ਤੇ ਕਮ ਸੇ ਕਮ ਉਸ ਗੁਰੂ ਦੇ ਦਰਬਾਰ ਇਹ ਜ਼ਰੂਰ ਕਿਤੇ ਨਾ ਕਿਤੇ ਮੱਥਾ ਟੇਕ ਕੇ ਕਹਿ ਸਕੀਏ ਕਿ ਪ੍ਰਮਾਤਮਾ, ਜੇ ਬਹੁਤ ਚੰਗਾ ਕਰਨ ਦੀ ਸਮਰੱਥਾ ਨਹੀਂ ਰੱਖਦੇ ਤੇ ਕਿਸੇ ਦਾ ਬੁਰਾ ਨਾ ਕਰੀਏ।